ਓ ਪੁੱਤ, ਹੁਣ ਬੋਲੇਗਾ ਤੂੰ ਉਹਨਾਂ ਨੂੰ ਪੁੱਠਾ ਸਿੱਧਾ ਬੋਲੀ ਜਾਂਦਾ ਰਹਿਣਾ, ਹੁਣ ਬੋਲੇਗਾ ਦੱਸ? ਨਹੀਂ, ਮੈਂ ਨਹੀਂ ਛੱਡਦਾ ਬਾਂਹ, ਮੈਂ ਤਾਂ ਹੀ ਮਰੋੜ ਕੇ ਰੱਖੂ, ਮੈਂ ਤਾਂ ਚੱਕ ਦੂੰ ਤੇਰੇ ਚੌਂਟੇ ਪੁੱਤ, ਬਾਹਲੇ ਦਿਨਾਂ ਦਾ ਔਖਾ ਸੀ ਪੁੱਤ, ਹੁਣ ਆਇਆ ਕਾਬੂ ਤੂੰ। ਉਹ ਕਿਆ ਗੱਲ ਕਰਤੀ ਚਾਚਾ, ਮੈਂ ਨਹੀਂ ਛੱਡਦਾ ਹੁਣ, ਮੈਂ ਤਾਂ ਉਹਨੇ ਪੰਗਾ ਲੈ ਲਿਆ ਇੱਕ ਵਾਰੀ, ਮੈਂ ਤਾਂ ਦਿਹਾੜ ਕੇ ਤੈਨੂੰ। ਪਰ ਚਾਚਾ ਛੱਡ ਦੇ, ਉਹ ਬਾਂਹ ਦੀ ਨਾੜ ਚੜਾਤੀ ਚਾਚੇ, ਤੂੰ ਤਾਂ ਬਾਹਲਾ ਹੀ ਤੰਗ ਕਰਦਾ ਚਾਚਾ ਬਣ ਕੇ, ਛੱਡ ਦੇ, ਅੱਗੇ ਤੋਂ ਕੁਝ ਨਹੀਂ ਕਹਿਣਾ ਮੈਂ, ਪਰ ਉਹਨਾਂ ਦੀ ਇੱਕ ਕਰਕੇ ਛੱਡੂ, ਮੈਂ ਨਹੀਂ ਛੱਡਦਾ ਉਹਨਾਂ ਨੂੰ। ਉਹ ਮੁੜਿਆ ਭਗਵਾਨ ਨੇ, ਉਹ ਤਾਂ ਚਾਚੇ ਨੇ ਸੱਟ ਰੱਖਿਆ ਨਹੀਂ ਚੰਨੀ, ਦੇਖੀ ਕਿਤੇ ਤੇਰੇ ਕਣੀ ਨੂੰ ਉਹ ਛੱਡ ਦੇ, ਮੈਨੂੰ ਲੱਗਦਾ ਉਹ ਨਹੀਂ ਛੱਡਦਾ। ਜੇ ਨਹੀਂ ਤੋਰਿਆ ਤੂੰ ਕੀ ਲੈਣਾ, ਜੇ ਇੱਧਰ ਨੂੰ ਆ ਗਿਆ ਉਹਨਾਂ ਦਾ ਕੁਛ ਐ ਪਤਾ ਨਹੀਂ ਤੇਰੇ ਨਾਲ ਬਣੂ ਕੀ। ਬੇ ਕਾਹਨੂੰ ਖਿੱਚੀ ਜਾਂਦਾ ਮੈਨੂੰ, ਦੇਖ ਲੈਣ ਦੇ ਲੜਾਈ, ਮਸਾਂ ਤਾਂ ਲੜਾਈ ਹੋਣ ਲੱਗੀ ਹੈਗੀ, ਤੂੰ ਐਂ ਕਰੀ ਜਾਂਦਾ ਰਹਿਣਾ। ਦੇਖ ਲੈਣ ਦੇ ਇਹਨਾਂ ਦੀ ਝੱਟ, ਦੇਖ ਮਸਾਂ ਤਾਂ ਲੜਨ ਲੱਗੇ ਨੇ ਇਹ, ਵਾਹ ਵਾਹ ਵੇ ਕਿੰਨਾ ਭੈੜਾ ਲੜਦੇ ਨੇ ਵੇ, ਦੇਖ ਤਾਂ ਲੈ ਉਹਨਾਂ ਨੂੰ। ਉਹ ਲੰਘਿਆ ਤੂੰ ਬੈਰ ਨੇ ਕੀ ਲੈਣਾ, ਚਾਚੇ ਦਾ ਗੁੱਸਾ ਬਾਹਲਾ ਭੈੜਾ, ਉਹਨੂੰ ਛੱਡ ਕੇ ਆਪਾਂ ਨੂੰ ਫੜ ਲੈਣਾ, ਨਾਲੇ ਉਹਨੂੰ ਪਤਾ ਨਹੀਂ ਲੱਗਦਾ ਵੀ ਮੈਂ ਮਾਰਦਾ ਕਿੱਥੇ, ਗਿਣਦਾ ਇੱਕ ਸੌ ਮਾਰ ਕੇ, ਉਹ ਤਾਂ ਬਾਹਲਾ ਕੱਬੇ ਸੁਭਾਅ ਦਾ, ਤੂੰ ਲੰਘਿਆ ਬਹਿ ਬਹਿ ਕੇ। ਉਹ ਖੜ ਜਾ ਪੁੱਤ, ਇੱਥੇ ਹੀ ਖੜ ਜੀ, ਮੈਂ ਦੇਖ ਕੇ ਆਉਣਾ, ਕੁੰਡਾ ਜਾ ਖੜ ਗਿਆ, ਕਿਤੇ ਬਿੱਲੀ ਬੁੱਲੀ ਨਾ ਹੋਵੇ ਦੁੱਧ ਡੋਲ੍ਹ ਜੇ, ਮੈਂ ਪਹਿਲਾਂ ਫੇਰ ਆ ਕੇ ਆਈ, ਖੜ ਜੀ ਪੁੱਤ, ਕਿਤੇ ਹਟਾ ਕੇ ਭੱਜ ਜੇ ਇੱਥੋਂ ਤੂੰ।